ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ, ਤੁਹਾਡੇ ਲਈ ਬੈਂਕ ਆਫ ਬੜੌਦਾ ਲੈ ਕੇ ਆਏ 500 ਸਰਕਾਰੀ ਨੌਕਰੀਆਂ, ਸਰਕਾਰੀ ਭਰਤੀ। ਇਸ ਵਿੱਚ ਯੋਗਤਾ ਹੈਗੀ 10ਵੀਂ ਪਾਸ, ਪਲੱਸ 2 ਪਾਸ ਵੀ ਫਿਲ ਕਰ ਸਕਦਾ, ਗ੍ਰੈਜੂਏਸ਼ਨ ਪਾਸ ਵੀ ਫਿਲ ਕਰ ਸਕਦਾ ਇਸ ਨੂੰ। ਇਸ ਵਿੱਚ ਜਿਹੜਾ ਉਮਰ ਕ੍ਰਾਈਟੇਰੀਆ ਹੈਗਾ ਹੈ, ਉਹ ਜਿਹੜਾ ਉਮਰ ਕ੍ਰਾਈਟੇਰੀਆ ਹੈਗਾ ਹੈ, ਜਨਰਲ ਕੈਟੇਗਰੀ ਦਾ ਅਲੱਗ ਹੈ। ਜਨਰਲ ਕੈਟੇਗਰੀ ਦਾ ਹੈਗਾ 18 ਤੋਂ 26 ਸਾਲ ਅਤੇ BC category ਦਾ ਹੈਗਾ 18 ਤੋਂ 29 ਸਾਲ ਅਤੇ SC category ਦਾ 18 ਤੋਂ 31 ਸਾਲ। ਇਹ ਪੋਸਟਾਂ ਭਾਰਤ ਸਰਕਾਰ ਨੇ ਕੱਢੀਆਂ ਹਨ ਬੈਂਕ ਆਫ ਬੜੌਦਾ ਦੇ ਵਿੱਚ। ਇਹ ਮੁੰਡੇ, ਕੁੜੀਆਂ, ਸਾਬਕਾ ਫੌਜੀ, ਹੈਂਡੀਕੈਪਟ, ਇਹ ਸਾਰੇ ਭਰ ਸਕਦੇ ਨੇ। ਅਤੇ ਜਿਹੜਾ ਪੇਪਰ ਹੈਗਾ, ਉਹ ਪੰਜਾਬੀ, ਹਿੰਦੀ, ਅੰਗਰੇਜ਼ੀ ਭਾਸ਼ਾ ਵਿੱਚ ਪੰਜਾਬ ਦੇ ਸੈਂਟਰਾਂ ਦੇ ਵਿੱਚ ਹੀ ਹੋਊਗਾ, ਜਿਵੇਂ ਬਠਿੰਡਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਨੇੜੇ ਨੇੜੇ ਆਪਣੇ। ਤਾਂ ਇਸ ਦੀ ਜਿਹੜੀ ਸਟਾਰਟਿੰਗ ਡੇਟ ਹੈਗੀ ਆ, ਉਹ 3/5/25 ਹੈ ਅਤੇ ਲਾਸਟ ਡੇਟ ਹੈਗੀ ਆ 23/5/25। ਇਸ ਲਈ ਤੁਸੀਂ ਇਸ ਨੂੰ 23/5/25 ਤੋਂ ਪਹਿਲਾਂ ਪਹਿਲਾਂ ਫਿਲ ਕਰਕੇ ਸਰਕਾਰੀ ਨੌਕਰੀ ਪ੍ਰਾਪਤ ਕਰ ਸਕਦੇ ਹੋ। ਇਸ ਦੇ ਜਿਹੜਾ ਤਨਖਾਹ ਦਾ ਕ੍ਰਾਈਟੇਰੀਆ ਹੈਗਾ, 19,500 ਤੋਂ 37,815 ਹੈ ਅਤੇ ਇਸ ਲਈ ਤੁਸੀਂ ਕੋਸ਼ਿਸ਼ ਕਰੋ ਕਿ ਲਾਸਟ ਡੇਟ 23 ਤੋਂ ਪਹਿਲਾਂ ਪਹਿਲਾਂ ਇਸ ਨੂੰ ਭਰ ਸਕੋ, ਤਾਂ ਕਿ ਸਰਕਾਰੀ ਨੌਕਰੀ ਪ੍ਰਾਪਤ ਕਰ ਸਕੋ। ਇਸ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ, DBEE Faridkot ਤੇ YouTube 'ਤੇ ਜਾ ਕੇ ਇਸ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਸਰਕਾਰੀ ਨੌਕਰੀਆਂ ਦੀ ਜਾਣਕਾਰੀ ਪ੍ਰਾਪਤ ਮਿਲ ਸਕੇ। ਜਾਂ ਫਿਰ ਤੁਸੀਂ ਸਾਡੇ ਇੰਸਟਾਗ੍ਰਾਮ ਚੈਨਲ DBEEFDK 'ਤੇ ਜਾ ਕੇ ਵੀ ਸਬਸਕ੍ਰਾਈਬ, ਫੋਲੋ ਕਰ ਸਕਦੇ ਹੋ। ਅਤੇ ਇਸੇ ਤਰ੍ਹਾਂ ਸਾਡਾ ਫਰੀਦਕੋਟ ਦਾ ਵੀ ਫੇਸਬੁੱਕ ਦਾ ਵੀ ਚੈਨਲ ਹੈਗਾ, ਉਸ 'ਤੇ ਵੀ ਤੁਸੀਂ ਜਾ ਕੇ DBFDK 'ਤੇ ਜਾ ਕੇ ਤੁਸੀਂ ਇਸ ਨੂੰ ਫੋਲੋ ਕਰ ਸਕਦੇ ਹੋ। ਅਤੇ ਇਸ ਲਈ ਤੁਸੀਂ ਇਹਨਾਂ ਚੈਨਲਾਂ ਨੂੰ ਸਬਸਕ੍ਰਾਈਬ ਅਤੇ ਫੋਲੋ ਕਰਕੇ ਉਹ ਸ਼ੇਅਰ ਔਰ ਲਾਈਕ ਔਰ ਕਮੈਂਟ ਕਰਕੇ ਵੀ ਜ਼ਰੂਰ ਦੱਸੋ, ਤਾਂ ਕਿ ਅਸੀਂ ਤੁਹਾਨੂੰ ਇਸ ਜੋ ਵੀ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਜੋ ਵੀ ਪੋਸਟਾਂ ਕੱਢਦੀਆਂ ਨੇ, ਤੁਹਾਨੂੰ ਇਸ ਦੀ ਜਾਣਕਾਰੀ ਮਿਲ ਸਕੇ। ਕਮੈਂਟ ਕਰਕੇ ਔਰ ਸ਼ੇਅਰ ਕਰਕੇ, ਲਾਈਕ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਪੋਸਟਾਂ ਕਿਸ ਤਰ੍ਹਾਂ ਦੀ ਲੱਗੀਆਂ, ਵੀਡੀਓ ਸਾਡੀ ਕਿਸ ਤਰ੍ਹਾਂ ਦੀ ਲੱਗੀਆਂ। ਜਦੋਂ ਕਮੈਂਟ ਅਤੇ ਲਾਈਕ ਸ਼ੇਅਰ ਕਰੋਗੇ, ਇਸ ਨਾਲ ਸਾਡਾ ਹੌਸਲਾ ਵੱਧਦਾ, ਮਨੋਬਲ ਵੱਧਦਾ ਹੈ, ਤਾਂ ਕਿ ਇਸ ਤਰ੍ਹਾਂ ਦੀ ਅਸੀਂ ਤੁਹਾਨੂੰ ਪੋਸਟਾਂ ਹੋਰ ਸ਼ੇਅਰ ਕਰੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਇਸ 'ਤੇ ਤੁਸੀਂ ਇਸ ਪੋਸਟ, ਆਸ ਕਰਦੇ ਤੁਸੀਂ ਇਸ ਤਰ੍ਹਾਂ ਦੀ ਪੋਸਟਾਂ ਨੂੰ ਜ਼ਰੂਰ ਭਰਦੇ ਰਹੋਗੇ, ਤਿਆਰੀ ਕਰਦੇ ਰਹੋਗੇ ਅਤੇ ਫਿਲ ਕਰਦੇ ਰਹੋਗੇ। ਤਰ੍ਹਾਂ ਸਭ ਦਾ, ਜੇ ਕਿਸੇ ਨੂੰ ਹੋਰ ਵੀ ਕੋਈ ਚੀਜ਼ ਪੁੱਛਣੀ ਹੋਵੇ ਤਾਂ ਸਾਡੇ ਕੰਟੈਕਟ ਨੰਬਰ, ਸੋਰੀ, ਸਾਈਟ ਇਸ 'ਤੇ ਚੀਜ਼ ਨਾ ਸਮਝ ਲੱਗੇ, ਉਹ ਇਸ ਦੀ ਸਾਈਟ 'ਤੇ ਜਾ ਕੇ ਐਡਵਰਟਾਈਜ਼ਮੈਂਟ ਨੰਬਰ ਇਸ ਦਾ ਹੈਗਾ BOB/HRM/REC advertisement number 2025-5 ਹੈਗਾ, ਠੀਕ ਹੈ। ਜੇ ਕੁਝ ਤੁਸੀਂ ਕੁਛ ਹੋਰ ਵੀ ਜਾਣਕਾਰੀ ਪ੍ਰਾਪਤ ਕਰਨੀ ਹੈ ਤਾਂ ਇਸ ਦੀ ਵੈਬਸਾਈਟ 'ਤੇ ਜਾ ਕੇ ਉਸ 'ਤੇ ਤੁਸੀਂ ਵਿਜਿਟ ਕਰੋ, ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਜਾਵੇਗੀ। ਅਤੇ ਇਸ ਦੀਆਂ ਵੈਕੈਂਸੀਆਂ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸ ਕਿ 500 ਹੈਗੀ ਆ ਅਤੇ ਇਹ ਪੋਸਟ ਪੀਅਨ ਦੀ ਹੈਗੀ ਆ, ਜਿਸ ਤਰ੍ਹਾਂ ਇਸ ਵਿੱਚ ਲਿਖਿਆ ਹੀ ਹੋਇਆ, 10ਵੀਂ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਇਸ ਨੂੰ ਭਰ ਸਕਦੇ ਹਨ, ਠੀਕ ਹੈ ਜੀ। ਹੋਰ ਜੇ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਤੁਸੀਂ ਹੋਰ ਲੈਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਪੋਸਟਾਂ ਅਸੀਂ ਪਾਉਂਦੇ ਰਹਿਣ ਅਤੇ ਤੁਹਾਨੂੰ ਵਧੀਆ ਵਧੀਆ ਜਾਣਕਾਰੀ ਮਿਲ ਸਕੇ। ਸੋ ਸਭ ਦਾ ਇੱਕ ਵਾਰ ਫਿਰ thank you, okay, ਧੰਨਵਾਦ ਜੀ।